ਹੈਲੋ ਪੇਰੈਂਟਸ, ਅੱਜ ਵਾਲੀ ਵੀਡੀਓ ਆਪਾਂ ਬਣਾ ਰਹੇ ਹਾਂ notebooks ਜਾਂ ਬੁੱਕ ਤੇ ਕਵਰ ਚੜਾਉਣ ਦਾ ਤਰੀਕਾ। ਕਿਉਂਕਿ ਮੈਂ ਆਪਣੇ ਬੱਚਿਆਂ ਦੀ ਨੋਟਬੁੱਕ ਤੇ ਕਵਰ ਚੜਾ ਰਹੀ ਸੀ, ਸੋਚਿਆ ਵੀ ਕਿਉਂ ਨਾ ਆਪਾਂ ਸਾਰਿਆਂ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਜਾਵੇ। ਮੇਰੇ ਪਾਸ ਹੈ ਟਰਾਂਸਪੇਟ ਕਵਰ ਹੈ। ਕਵਰ ਨੂੰ ਆਪਾਂ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਆਪਾਂ ਨੋਟਬੁੱਕ ਹੈ ਆਪਣੇ ਪਾਸ ਜਾਂ ਬੁੱਕ ਹੈ, ਜੋ ਵੀ ਹੈ, ਉਹਨੂੰ ਆਪਾਂ ਸੈਂਟਰ 'ਚ ਰੱਖ ਲੈਣਾ। ਦੋਨਾਂ ਪਾਸੇ ਆਪਾਂ ਸਪੇਸ ਇਕੁਅਲ ਛੱਡਣਾ। ਤਾਂ ਆਪਾਂ ਕੈਂਚੀ ਨਾਲ ਕੱਟ ਕਰ ਦੇਣਾ। ਦੂਸਰੀ ਸਾਈਡ ਤੋਂ ਵੀ ਆਪਾਂ ਇਸ ਤਰੀਕੇ ਨਾਲ ਹੀ ਆਪਾਂ ਦੂਸਰੇ ਸਾਈਡ ਤੋਂ ਵੀ ਇਸ ਤਰੀਕੇ ਨਾਲ ਹੀ ਕੱਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੋਟ ਉਸ ਤੋਂ ਬਾਅਦ ਆਪਾਂ ਜਦੋਂ ਫੋਲਡ ਕਰਨਾ, ਇਹ ਚੀਜ਼ ਦਾ ਧਿਆਨ ਰੱਖਣਾ ਆਪਾਂ ਵੀ ਆਹ ਵਾਲਾ ਪੇਜ ਵਿੱਚ ਫੋਲਡ ਨਾ ਹੋ ਜੇ, ਕਵਰ ਨਾ ਹੋ ਜੇ। ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਦੋਨਾਂ ਸਾਈਡਾਂ ਤੋਂ ਅੱਛੇ ਤਰੀਕੇ ਨਾਲ ਆਪਾਂ ਫੋਲਡ ਕਰ ਲੈਣਾ। ਆਪਾਂ ਆਪਾਂ ਇਸ ਤਰੀਕੇ ਨਾਲ ਫੋਲਡ ਕਰਕੇ ਤਾਂ ਆਪਾਂ ਪਿੰਨ ਲਗਾ ਦੇਣੀ ਹੈ। ਦੇਖੋ, ਸਾਈਡ ਤੇ ਵੀ ਆਪਾਂ ਦੋ ਪਿੰਨ ਲਗਾਣੀ ਹੈ। ਦੂਸਰੇ ਪਾਸੇ ਵੀ ਆਪਾਂ ਇਸ ਤਰੀਕੇ ਨਾਲ ਅੱਛੇ ਤਰ੍ਹਾਂ ਮੋੜ ਲੈਣਾ ਹੈ। ਦੇਖੋ, ਇਹ ਆਪਣਾ ਇੱਕ ਪਾਸੇ ਕਵਰ ਚੜਾਤਾ ਆਪਾਂ ਤੋਂ ਦੂਸਰੀ ਦੂਸਰੇ ਪਾਸੇ ਵੀ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਫੋਲਡ ਕਰਨਾ ਵੀ ਵਿੱਚ ਵੱਟ ਨਾ ਪੈ ਜਾਣ।
ਆਪਾਂ ਦੋ ਤਿੰਨ ਤਰੀਕਿਆਂ ਨਾਲ ਨੋਟਬੁੱਕ ਜਾਂ ਬੁੱਕ ਤੇ ਆਪਾਂ ਕਵਰ ਚੜਾ ਸਕਦੇ ਹਾਂ। ਦੇਖੋ, ਅੱਛੇ ਤਰੀਕੇ ਨਾਲ ਆਪਾਂ ਕਵਰ ਚੜਾਤਾ। ਦੇਖੋ, ਅੰਦਰ ਵਾਲੀ ਸਾਈਡ, ਇਸ ਸਾਈਡ ਦੇਖੋ। ਔਰ ਆਪਾਂ ਇੱਕ ਦੂਸਰਾ ਤਰੀਕਾ ਵੀ ਤੁਹਾਨੂੰ ਦੱਸਾਂਗੇ, ਦੂਸਰਾ ਤਰੀਕੇ ਨਾਲ ਆਪਾਂ ਨੋਟਬੁੱਕ ਤੇ ਕਵਰ ਕਿਸ ਤਰ੍ਹਾਂ ਚੜਾਉਣਾ ਹੈ। ਆਪਾਂ ਦੂਸਰੀ ਨੋਟਬੁੱਕ ਤੇ ਕਿਸੇ ਦੂਸਰੇ ਤਰੀਕੇ ਨਾਲ ਆਪਾਂ ਕਵਰ ਚੜਾਵਾਂਗੇ। ਪਹਿਲਾ ਤਰੀਕਾ ਤੁਹਾਨੂੰ ਦੱਸਤਾ, ਸੈਕਿੰਡ ਹੈ ਹਮਾਰੇ ਪਾਸ, ਆਪਣੇ ਪਾਸ ਹੈਗਾ। ਸੈਂਟਰ ਆਪਾਂ ਉਸੇ ਤਰ੍ਹਾਂ ਹੀ ਲੈਣਾ ਜਿਸ ਤਰ੍ਹਾਂ ਪਹਿਲਾਂ ਲਿਆ ਸੀ ਨੋਟਬੁੱਕ ਦਾ। ਦੇਖੋ, ਆਪਾਂ ਇਥੋਂ ਜ਼ਿਆਦਾ ਨਹੀਂ ਕੱਟਣਾ ਹੈਗਾ, ਇਸ ਸਾਈਡ ਤੋਂ ਆਪਾਂ ਜ਼ਿਆਦਾ ਕੱਟ ਸਕਦੇ ਹਾਂ। ਦੂਸਰੀ ਸਾਈਡ ਤੋਂ ਵੀ ਇਸ ਤਰੀਕੇ ਨਾਲ ਹੀ ਆਪਾਂ ਕਟਿੰਗ ਕਰਨੀ ਹੈ। ਆਪਾਂ ਜਦੋਂ ਇਹ ਵਾਲਾ ਕਵਰ ਫੋਲਡ ਕਰਨਾ ਹੈ, ਦੂਸਰੀ ਸਾਈਡ ਤੋਂ ਵੀ ਫੋਲਡ ਕਰਨਾ, ਧਿਆਨ ਰੱਖਣਾ ਵੀ ਪੇਜ ਆਪਣਾ ਵਿੱਚ ਨਹੀਂ ਆਉਣਾ ਚਾਹੀਦਾ ਦੂਸਰਾ। ਤੋਂ ਸਭ ਤੋਂ ਪਹਿਲਾਂ ਆਪਾਂ ਇੱਥੇ ਪਿੰਨ ਲਗਾਉਣੀ ਹੈ, ਦੋਨੋਂ ਸਾਈਡ ਤੇ ਆਪਾਂ ਪਿੰਨ ਲਗਾਉਣੀ ਹੈ। ਪਿੰਨ ਆਪਾਂ ਇਸ ਤਰ੍ਹਾਂ ਕਰਕੇ ਲਾਉਣੀ ਆ ਕਿਉਂਕਿ ਫਿਰ ਕਵਰ ਹਿਲਦਾ ਨਹੀਂ ਹੈ। ਦੇਖੋ, ਦੂਸਰੀ ਸਾਈਡ ਹੈ, ਦੂਸਰੀ ਸਾਈਡ ਪਹਿਲੇ ਆਪਾਂ ਇਸ ਤਰ੍ਹਾਂ ਫੋਲਡ ਕੀਤਾ ਸੀ, ਤਾਂ ਹੁਣ ਆਪਾਂ ਇਥੋਂ ਕਟਿੰਗ ਵੀ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਚੀਜ਼ ਤੋਂ ਕਟਿੰਗ ਵੀ ਇਸ ਤਰੀਕੇ ਨਾਲ ਆਪਾਂ ਇਧਰੋਂ ਕਟਿੰਗ ਕਰ ਸਕਦੇ ਹਾਂ। ਇਹ ਦੋ ਤਰੀਕਿਆਂ ਨਾਲ ਆਪਾਂ ਕਵਰ ਚੜਾ ਸਕਦੇ ਹਾਂ। ਦੇਖੋ ਦੇਖੋ ਕਿੰਨੀ ਸਫਾਈ ਆਈ ਹੈ, ਕੋਈ ਵੀ ਵਲ ਨਹੀਂ ਵਿੱਚ ਪਿਆ ਹੈਗਾ।
ਤਾਂ ਦੂਸਰੇ ਤਰੀਕੇ ਤੇ ਵੀ ਆਪਾਂ ਇਸ ਤਰੀਕੇ ਨਾਲ ਹੀ ਦੇਖੋ, ਬਹੁਤ ਵਧੀਆ ਤਰੀਕੇ ਨਾਲ ਆਪਾਂ ਦੋਨਾਂ ਨੋਟਬੁੱਕ ਤੇ ਕਵਰ ਚੜਾਤੇ ਆ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰਨਾ।
ਜਲਦੀ ਬਣੇ।